ਕਲਸੀ ਸਾਹਿਬ, ਇਹ ਨਵਾਂ ਫੈਸਲਾ ਕੀ ਹੈ?
ਇਹ ਅਸੀਂ ਪਟੀਸ਼ਨ ਪਾਈ ਸੀ। ਹਾਂਜੀ, ਇਹਦੇ ਵਿੱਚ 96 ਇਅਰਸ ਓਲਡ ਜਿਹੜੇ ਪਹਿਲੇ ਪਟੀਸ਼ਨਰ ਨੇ, ਹਾਂਜੀ, ਏ ਐਨ ਸ਼ਰਮਾ ਜੀ। ਉਸ ਤੋਂ ਬਾਅਦ 93 ਇਅਰਸ ਓਲਡ, 92 ਇਅਰਸ ਓਲਡ, 80 ਸਾਲ ਤੋਂ ਉੱਪਰ। ਇਹਦੇ ਵਿੱਚ ਅਸੀਂ ਪਟੀਸ਼ਨਰ ਲਏ ਸੀ।
80 ਸਾਲ ਤੋਂ ਉੱਪਰ ਵਾਲੇ ਜਿਹੜੇ ਪੈਨਸ਼ਨਰ ਨੇ।
ਹਾਂਜੀ, ਪੈਨਸ਼ਨਰ ਜਿਹੜੇ। ਹਾਂਜੀ, ਇਹਦੇ 'ਚ ਇਹ ਲਿਆ ਸੀ ਕਿ ਜਿਹੜਾ 1/1/16 ਤੋਂ ਪੇ ਰਿਵੀਜ਼ਨ ਹੋਈ ਸੀ ਜਾਂ ਪੈਨਸ਼ਨ ਰਿਵੀਜ਼ਨ ਹੋਈ ਸੀ, ਵੀ ਉਸ ਦਾ ਏਰੀਅਰ ਅਜੇ ਤੱਕ ਨਹੀਂ ਦਿੱਤਾ ਗਿਆ।
ਠੀਕ ਹੈ।
ਦੂਸਰਾ ਪੁਆਇੰਟ ਸੀ ਵੀ ਡੀਏ ਜਿਹੜਾ 233 ਮਹੀਨੇ ਦਾ 1/1/16 ਤੋਂ ਬਾਅਦ ਪੈਂਡਿੰਗ ਪੈ ਗਿਆ।
ਡੀਏ ਦਾ ਜੀ।
ਏਰੀਅਰ। ਤੀਸਰੀ ਗੱਲ ਸੀ ਕਿ ਜਿਹੜਾ ਡੀਏ 50% ਕੇਂਦਰ ਸਰਕਾਰ ਦੇ ਰਹੀ ਹੈ, ਬਾਕੀ ਸਟੇਟਾਂ ਵੀ ਦੇ ਰਹੀਆਂ, ਸਾਡੇ ਪੰਜਾਬ ਦੇ ਵਿੱਚ ਸਿਰਫ 38% ਦੇ ਰਹੀ। ਇਹ ਤਿੰਨ ਇਸ਼ੂ ਇਹ ਤਿੰਨ ਇਸ਼ੂ ਲੈ ਕੇ, ਹਾਂਜੀ, ਇਹ ਪਟੀਸ਼ਨ ਪਾਈ ਗਈ ਸੀ।
ਇਹ ਵੀ ਇਸ਼ੂ ਹੈਗਾ ਸੀ। ਠੀਕ ਹੈ।
ਜਿਸ ਦਾ ਫੈਸਲਾ ਇਹ ਆਇਆ ਸਰਕਾਰ ਹਾਈ ਕੋਰਟ ਵੱਲੋਂ।
ਜੀ।
ਹਾਈ ਕੋਰਟ ਨੇ ਲਾਸਟ ਪੈਰੇ ਦੇ ਵਿੱਚ ਜਿਹੜੇ ਆਰਡਰ ਕੀਤੇ ਨੇ, ਇਹ ਬਹੁਤ ਹੀ ਵਧੀਆ ਆਰਡਰ ਕੀਤੇ ਨੇ।
ਕੀ ਹੈ ਜੀ?
It may be noticed that the petitioners are senior citizen and petitioner number 1 is 92 years old. ਜੀ। ਇੱਥੇ ਥੋੜ੍ਹਾ ਜਿਹਾ ਗਲਤੀ ਕਰਕੇ 96 ਲਿਖਣਾ ਸੀ।
ਜੀ।
In case the undertaking so recorded hereinbefore is not complied with, serious view will be taken, including initiation of suo motu contempt proceedings against the respondents concerned.
Okay.
ਹਾਂਜੀ, ਇਹ ਜਸਟਿਸ ਹਰਸਿਮਰਨ ਸਿੰਘ ਸੇਠੀ ਜੀ ਨੇ ਆਰਡਰ ਕੀਤੇ ਨੇ।
ਓਕੇ।
ਮੈਨੂੰ ਸਵੇਰ ਦੇ ਅੱਜ ਕਈ ਫੋਨ ਆ ਚੁੱਕੇ ਵੀ ਇਹ ਸੂਓ ਮੋਟੋ ਦਾ ਕੀ ਮਤਲਬ ਹੈ।
ਜੀ।
ਸੂਓ ਮੋਟੋ ਕੰਟੈਂਪਟ ਉਹ ਹੁੰਦੀ ਹੈ ਜਿਹੜੀ ਦੂਸਰੀ ਆਪਾਂ ਸੀਓਸੀਪੀ ਪਾਉਂਦੇ ਆ, ਜੀ, ਉਹ ਸਾਨੂੰ ਪੈਨਸ਼ਨਰ ਨੂੰ ਜਾਂ ਪਟੀਸ਼ਨਰ ਨੂੰ ਆਪ ਪਾਣੀ ਪੈਂਦੀ ਹੈ। ਹਾਂਜੀ, ਵੀ ਇਹ ਹੁਕਮਾਂ ਦੀ ਪਾਲਣਾ ਕੋਰਟ ਨੇ ਨਹੀਂ ਕੀਤੀ, ਜੀ, ਹਾਂ, ਤੇ ਕੰਟੈਂਪਟ ਉਹ ਦਾਇਰ ਕਰਦੇ ਨੇ। ਇਹ ਜਿਹੜੀ ਸੂਓ ਮੋਟੋ ਕੰਟੈਂਪਟ ਹੈ, ਇਹ ਕੋਰਟ ਨੇ ਆਪਣੇ ਆਪ ਇਹਦਾ ਡਿਸੀਜਨ ਲੈਣਾ।
ਓਕੇ।
ਪਟੀਸ਼ਨਰ
ਜਿਹੜੇ ਨਿਰਦੇਸ਼ ਜਾਰੀ ਕੀਤੇ, ਆਰਡਰ ਜਾਰੀ ਕੀਤੇ, ਜੇ ਸਰਕਾਰ ਨੇ ਉਹਨਾਂ ਨੂੰ ਇੰਪਲੀਮੈਂਟ ਨਾ ਕੀਤਾ ਵਿਦਇਨ ਟਾਈਮ, ਹਾਂਜੀ, ਤੇ ਹਾਈ ਕੋਰਟ ਆਪਣੇ ਆਪ ਹੀ ਨੋਟਿਸ ਲਊ।
ਨੋਟਿਸ ਲਏਗੀ, ਉਹ ਕੰਟੈਂਪਟ ਜਾਰੀ ਕਰੇਗੀ, ਹਾਂਜੀ, ਸਟੇਟ ਨੂੰ।
ਪਟੀਸ਼ਨਰ ਨੂੰ ਕੁਝ ਨਹੀਂ ਕਰਨਾ ਪਏਗਾ।
ਪਟੀਸ਼ਨਰ ਨੇ ਇੱਕ ਜਸਟ ਇਨਫੋਰਮੇਸ਼ਨ ਦੇਣੀ ਹੈ, ਇੱਕ ਐਪਲੀਕੇਸ਼ਨ ਦੇਣੀ ਹੈ।
ਓਕੇ।
ਹਾਂਜੀ, ਕਿ ਇਹ ਸਾਡੇ ਆਰਡਰ ਦੇ ਕੰਪਲਾਈ ਵਿਦ ਨਹੀਂ ਹੋਏ, ਤੇ ਫਿਰ ਉਹ ਸੂਓ ਮੋਟੋ ਕੰਟੈਂਪਟ ਆਪਣੇ ਲੈਵਲ ਤੇ ਨੋਟਿਸ ਭੇਜਣਗੇ।
ਓਕੇ।
ਇਸ ਦੇ ਵਿੱਚ
ਹੈ ਕੀ ਹੈ, ਡਿਸੀਜਨ ਕੀ ਹੈ, ਥੋੜ੍ਹਾ ਇਹ ਜਾਣਕਾਰੀ ਦਿਓ।
ਡਿਸੀਜਨ ਇਹ ਹੈ, ਇਹਦੇ ਵਿੱਚ ਇਹਨਾਂ ਨੇ ਪਹਿਲੇ 26/12/2023 ਦਾ ਜਿਹੜਾ ਜ਼ਿਕਰ ਕੀਤਾ ਆ
ਜੀ,
ਇਹਨਾਂ ਨੇ ਇਹ ਜਿਹੜੇ ਆਪਣੇ ਵਕੀਲ ਸੀ ਸਨੀ ਸਿੰਗਲਾ ਜੀ, ਇਹਨਾਂ ਨੇ ਤਿੰਨ ਰਿਟ ਪਟੀਸ਼ਨਾਂ ਪਹਿਲੇ ਪਾਈਆਂ ਸੀ। ਉਸ ਦੇ ਵਿੱਚ ਵੀ ਇਹ ਇਸ਼ੂ ਸੀ ਏਰੀਅਰ ਦਾ
ਜੀ।
ਉਹ ਏਰੀਅਰ ਦੇ ਵਿੱਚ ਹਾਈ ਕੋਰਟ ਨੇ ਉਹਦੇ 'ਚ ਬਹੁਤ ਵਧੀਆ ਡਿਸੀਜਨ ਸੀ ਉਹਦੇ 'ਚ ਲਿਆ ਦਾ, ਕੋਰਟ ਨੇ ਬਹੁਤ ਵਧੀਆ ਵਰਡਿੰਗ ਕਹੀ ਸੀ ਉਹਨਾਂ ਨੇ। ਕੋਰਟ ਨੇ ਇਹ ਇੱਥੋਂ ਤੱਕ ਕਿਹਾ ਕਿ ਗਵਰਨਮੈਂਟ ਨੂੰ ਆਪਣੇ ਫੈਸਲੇ ਦੇ ਉੱਪਰ ਇੰਨਾ ਲੰਬੇ ਚਿਰ ਨਹੀਂ ਬੈਠੇ ਰਹਿਣਾ ਚਾਹੀਦਾ।
ਓਕੇ।
ਉਹਨਾਂ ਨੂੰ ਕੋਈ ਨਾ ਕੋਈ ਫੈਸਲਾ ਲੈਣਾ ਚਾਹੀਦਾ ਇੱਧਰ ਜਾਂ ਉੱਧਰ ਦਾ।
ਇਹ 26 ਦਸੰਬਰ 2023 ਦੇ ਡਾਇਰੈਕਸ਼ਨ ਚ ਸੀ?
ਨਹੀਂ, ਜਿਹੜਾ ਆਰਡਰ ਸੀ।
ਓਕੇ।
ਜਿਹੜਾ, ਹਾਂ, ਕੋਰਟ ਦਾ ਆਰਡਰ ਸੀ, ਉਹਦੇ ਵਿੱਚ ਹੀ।
ਓਕੇ।
ਹਾਂਜੀ, ਵੀ ਗਵਰਨਮੈਂਟ ਨੂੰ ਬਹੁਤੀ ਦੇਰ ਆਪਣੇ ਫੈਸਲੇ ਦੇ ਉੱਪਰ ਨਹੀਂ ਬੈਠੇ ਰਹਿਣਾ ਚਾਹੀਦਾ।
ਜੀ।
ਉਹਦਾ ਫੈਸਲਾ ਜਿਹੜਾ ਜਿਹਦਾ ਏਰੀਅਰ ਹੈ, ਉਹਨੂੰ ਏਰੀਅਰ ਕਿੱਦਾਂ ਦੇਣਾ ਹੈ ਜਾਂ ਨਹੀਂ ਦੇਣਾ ਜਾਂ ਕਿੰਨੀਆਂ ਕਿਸ਼ਤਾਂ 'ਚ ਦੇਣਾ, ਉਹ ਸਾਰਾ ਕੁਝ, ਹਾਂਜੀ, ਉਹ ਫੈਸਲਾ ਜਲਦੀ ਲੈਣਾ ਚਾਹੀਦਾ ਹੈ। ਤੇ ਉਹ ਫਿਰ ਉਹਨਾਂ ਨੇ ਕਿਹਾ ਸੀ ਵੀ ਇਹਦੇ 'ਚ ਪਟੀਸ਼ਨਰ ਜੁਆਇੰਟ ਰਿਪਰੈਜ਼ੈਂਟੇਸ਼ਨ ਦੁਬਾਰਾ ਕਰਨ ਤੇ ਉਹ ਫੈਸਲਾ ਕਰਨਗੇ, ਸਰਕਾਰ ਫੈਸਲਾ ਕਰੇਗੀ।
ਠੀਕ ਹੈ।
ਤੇ ਇਹ ਆਪਣੇ ਸਨੀ ਸਿੰਗਲਾ ਜੀ ਨੇ, ਹਾਂ, ਆਪਣੀ ਪੱਧਰ ਤੇ ਹੀ ਜਿਹੜੀ ਜੁਆਇੰਟ ਰਿਪਰੈਜ਼ੈਂਟੇਸ਼ਨ ਉਹ ਉਹਨਾਂ ਨੂੰ ਦਿੱਤੀ ਸੀ।
ਠੀਕ ਹੈ।
ਉਸ ਦੀ ਜੁਆਇੰਟ ਰਿਪਰੈਜ਼ੈਂਟੇਸ਼ਨ ਜਿਹੜੀ ਦਿੱਤੀ ਸੀ ਉਹ, ਉਸ ਤੇ ਉਹਨਾਂ ਨੇ ਇੱਕ 26/12/2023 ਨੂੰ ਸਪੀਕਿੰਗ ਆਰਡਰ ਪਾਸ ਕੀਤੇ ਸੀ।
ਓਕੇ।
ਇਹਨਾਂ ਸਪੀਕਿੰਗ ਆਰਡਰਾਂ ਦੇ ਵਿੱਚ ਗਵਰਨਮੈਂਟ ਨੇ ਕਿਹਾ ਕਿ ਅਸੀਂ ਐਕਟਿਵ ਕੰਸੀਡਰੇਸ਼ਨ ਦੇ ਵਿੱਚ ਹਾਂ।
ਓਕੇ।
ਅਸੀਂ ਜਿਹੜਾ ਹੈ, ਇਹਦੇ ਤੇ ਸਰਗਰਮੀ ਨਾਲ ਵਿਚਾਰ ਕੀਤਾ ਜਾ ਰਿਹਾ ਏਰੀਅਰ ਦੇਣ ਵਾਸਤੇ।
ਏਰੀਅਰ ਦੇਣ ਤੇ। ਇਹ 1 ਜਨਵਰੀ 2016 ਤੋਂ ਲੈ ਕੇ 30 ਜੂਨ 2021 5.5 ਸਾਲ ਦਾ।
ਤੱਕ ਦਾ ਪੈਨਸ਼ਨ ਦਾ ਬਕਾਇਆ ਅਦਾ ਕਰਨ ਸੰਬੰਧੀ ਸਰਗਰਮੀ ਨਾਲ ਵਿਚਾਰ ਕੀਤਾ ਜਾ ਰਿਹਾ।
ਓਕੇ।
ਹਾਂਜੀ, ਐਕਟਿਵ ਕੰਸੀਡਰੇਸ਼ਨ ਵਰਡ ਉਹਨਾਂ ਨੇ ਵਰਤਿਆ ਸੀ। ਤੇ ਉਹਨਾਂ ਨੇ ਇਹ ਵੀ ਨਾਲ ਕਿਹਾ ਹੈ ਵੀ ਸਰਕਾਰ ਜਿਹੜੀ ਹੈ ਉਹ ਆਪਣੀ ਵਿੱਤੀ ਤੇ ਪ੍ਰਸ਼ਾਸਨਿਕ ਮਾਨਦੰਡਾਂ ਦਾ ਧਿਆਨ 'ਚ ਰੱਖਦੇ ਹੋਏ, ਹਾਂਜੀ, ਵਿਆਪਕ ਵਿਸ਼ਲੇਸ਼ਣ ਕੀਤਾ ਜਾ ਰਿਹਾ।
ਪਰ ਇਹ ਤਾਂ ਵੱਡੀ ਗੱਲ ਕਹਿ ਗਏ।
ਵਿਸ਼ਲੇਸ਼ਣ ਕੀਤਾ ਜਾ ਰਿਹਾ
ਵੀ ਵਿੱਤੀ ਹਾਲਾਤਾਂ ਨੂੰ ਦੇਖ ਕੇ ਫੈਸਲਾ ਕਰਨਗੇ।
ਹਾਂ, ਨਹੀਂ, ਇਹ ਉਹਦੇ ਵਿੱਚ 26/12/2023 ਦਾ ਜਿਹੜਾ ਗਵਰਨਮੈਂਟ ਨੇ ਸਪੀਕਿੰਗ ਆਰਡਰ ਪਾਸ ਕੀਤਾ, ਹਾਂ, ਉਹਦੇ ਵਿੱਚ ਹੀ ਇਹਨਾਂ ਨੇ ਲਿਖਿਆ ਸੀ।
ਮੈਂ ਉਹਦੀ ਗੱਲ ਹੀ ਕਰ ਰਿਹਾ। ਪਰ ਸਰਕਾਰ ਨਕੂਨਾ ਰੱਖ ਗਈ ਨਾ।
ਹਾਂ, ਸਰਕਾਰ,
ਵੀ ਜੇ ਕਹਿ ਦੇ ਕਿ ਵਿੱਤੀ ਹਾਲਾਤ ਠੀਕ ਨਹੀਂ, ਤੇ ਫਿਰ ਕਲਸੀ ਸਾਹਿਬ ਕਿਵੇਂ ਮਿਲਣਗੇ ਤੁਹਾਨੂੰ ਏਰੀਅਰ?
ਫਿਰ ਇਹ ਜਿਹੜਾ 26/12/2023 ਦਾ ਉਹਨਾਂ ਨੇ ਪਾਸ ਕੀਤਾ, ਇਹ ਸਾਰੇ ਡਿਪਾਰਟਮੈਂਟਾਂ ਨੂੰ ਭੇਜਿਆ।
ਜੀ।
ਹਾਂਜੀ, ਵੀ ਜਿਹੜੇ ਵੀ ਕੇਸ ਕੋਰਟ 'ਚ ਚੱਲ ਰਹੇ ਨੇ, ਹਾਂਜੀ, ਇਸ ਸਪੀਕਿੰਗ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਜਿਹੜੇ ਨਾ ਉਹਦੇ 'ਚ ਜਵਾਬ ਦਾਅਵੇ ਫਾਈਲ ਕਰੋ। ਹਾਂਜੀ।
ਵੀ ਇਹ ਜਿਹੜਾ ਡਿਸੀਜਨ ਜੋ ਵੀ ਸਰਕਾਰ ਕਰੇਗੀ, ਦੇਣਾ ਨਹੀਂ ਦੇਣਾ, ਕਿਸ਼ਤਾਂ 'ਚ ਦੇਣਾ, ਇਹ ਤੇ ਸਰਕਾਰ ਤੇ ਹੁਣ ਨਿਰਭਰ ਕਰਦਾ।
ਹਾਂਜੀ।
ਇਹ ਕਿਹੜੇ ਪੈਨਸ਼ਨਰ ਤੇ ਲਾਗੂ ਹੋਊਗਾ?
ਇਹ ਜਿਹੜੀ ਸਾਡੀ ਰਿਟ ਪਟੀਸ਼ਨ ਸੀ, ਇਹ ਤੇ 80 ਸਾਲ ਤੋਂ ਉੱਪਰ ਵਾਲਿਆਂ ਵਾਸਤੇ ਸੀ ਵੈਸੇ।
ਪਹਿਲੇ ਵਾਲੀ ਜਿਹੜੀ ਸੀ।
ਹਾਂ, ਇਹ ਜਿਹੜੀ ਸਾਡੀ ਹੈ, ਹਾਂਜੀ। ਹਾਂ, ਪਰ ਡਿਸੀਜਨ ਤੇ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ। ਓਕੇ। ਜਿਹੜੇ ਵੀ ਰਿਟਾਇਰੀ ਨੇ, ਉਹ ਸਭ ਨੂੰ ਮਿਲਣਾ। ਈਵਨ ਇੰਪਲਾਈਜ਼ ਨੂੰ ਵੀ ਮਿਲਣਾ। ਇੰਪਲਾਈਜ਼ ਨੂੰ ਵੀ ਕੋਈ ਏਰੀਅਰ ਦਿੱਤਾ ਨਹੀਂ ਇਹਨਾਂ ਨੇ।
ਠੀਕ ਹੈ।
ਹਾਂਜੀ।
ਨਹੀਂ, ਪਰ ਇਹ ਡਿਸੀਜਨ ਕਿੰਨਾ ਤੇ ਸਰਕਾਰ ਬਾਈਂਡਿੰਗ ਹੋਊਗੀ ਸਰਕਾਰ ਤੇ ਵੀ ਕਿੰਨਾ ਤੇ ਲਾਗੂ ਕਰਨਾ?
ਇਹ ਜਿਹੜੀ ਰਿਟ ਪਟੀਸ਼ਨ ਹੈ, ਇਹ ਤੇ 80 ਸਾਲ ਤੋਂ ਉੱਪਰ ਵਾਲਿਆਂ ਵਾਸਤੇ ਹੈ। ਓਕੇ। ਹਾਂਜੀ, ਇਹ ਹੁਣ ਸਰਕਾਰ ਨੇ ਫੈਸਲਾ ਕਰਨਾ ਹੈ, ਹਾਂਜੀ, ਵੀ ਇਹ ਸਾਰਿਆਂ ਤੇ ਲਾਗੂ ਕਰਦਾ, ਸਾਰਿਆਂ ਵਾਸਤੇ ਇੱਕੋ ਹੀ ਫੈਸਲਾ ਕਰਦੀ ਹੈ ਕਿ ਜਾਂ ਕੋਈ ਕੈਟੇਗਰਾਈਜ਼ ਬਣਾਉਂਦੀ।